ਇਸ ਵੇਲੇ ਦੀ ਇੱਕ ਬੜੀ ਮੰਦਭਾਗੀ ਖਬਰ ਆਸਟ੍ਰੇਲੀਆ ਦੇ Victoria ਚੋਂ ਆ ਰਹੀ ਹੈ। ਇੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਭਾਰਤੀ ਮੂਲ ਦੇ ਤਿੰਨ ਜਾਣੇ ਮਾਰੇ ਗਏ ਨੇ ਤੇ ਇਸ ਪਰਿਵਾਰ ਦੇ ਪਿੱਛੇ ਇੱਕ 5 ਸਾਲਾ ਬੱਚੀ ਰਹਿ ਗਈ ਹੈ ਤੇ ਇੱਕ ਉਹਨਾਂ ਦੀ ਬੱਚੀ ਦੀ ਦਾਦੀ ਬਚੀ ਹੈ। ਸੋ ਬੜਾ ਭਿਆਨਕ ਸੜਕ ਹਾਦਸਾ ਜਿਹੜਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਭਿਆਨਕ ਹਾਦਸਾ ਵਾਪਰਿਆ, ਇਹ ਆਸਟ੍ਰੇਲੀਆ ਦੇ Victoria ਦੇ ਸਟੋਨਲੇ ਇਲਾਕਿਆਂ ਦੇ ਵਿੱਚ ਵਾਪਰਿਆ, ਜਿਹੜਾ ਕਿ ਬੈਲਟ ਸ਼ਹਿਰ ਆ। ਉੱਥੇ ਇੱਕ ਪਰਿਵਾਰ ਜਿਹੜਾ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀਗਾ ਤੇ ਇਹ ਪਰਿਵਾਰ, ਖਬਰ ਦੇ ਦੱਸਣ ਦੇ ਮੁਤਾਬਕ, 7 ਨਿਊਜ਼ ਦੀ ਇਹ ਖਬਰ ਆ, ਇੱਕ ਸਟਾਪ ਸਾਈਨ ਨੂੰ ਮਿਸ ਕਰਦੇ ਨੇ ਸਟੋਨਲੇ ਦੇ ਵਿੱਚ ਤੇ ਇਹਨਾਂ ਦੀ ਜਿਹੜੀ ਟੱਕਰ ਆ ਕਾਰ ਦੀ, ਉਹ ਇੱਕ ਬੀ ਡਬਲ ਟਰੱਕ ਦੇ ਨਾਲ ਹੋ ਜਾਂਦੀ ਹੈ ਤੇ ਬਹੁਤ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ। ਇਸ ਹਾਦਸੇ ਦੇ ਵਿੱਚ ਸਪਨਾ ਨਿਊਪਾਨੇ, ਕ੍ਰਿਸ਼ਨਾ ਹਰੀ ਭੰਡਾਰੀ ਤੇ ਉਹਨਾਂ ਦਾ 3 ਸਾਲਾਂ ਦਾ ਜਿਹੜਾ ਬੱਚਾ ਰੂਬੇਨ, ਉਹ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਤੇ ਉਹਨਾਂ ਦੀ ਬਹੁਤ ਭਿਆਨਕ ਜਿਹੜੀ ਹੈ ਮੌਤ ਹੋ ਜਾਂਦੀ ਆ। ਇਹਨਾਂ ਦੇ ਪਿੱਛੇ ਇੱਕ 5 ਸਾਲਾ ਬੱਚੀ ਰਹਿ ਗਈ ਆ, ਬੱਚੀ ਇਸ ਪਰਿਵਾਰ ਦੀ, ਤੇ ਦੱਸਿਆ ਜਾ ਰਿਹਾ ਕਿ ਇਸ ਪਰਿਵਾਰ ਦੀ ਇੱਕ ਜਿਹੜੀ ਗ੍ਰੈਂਡਮਦਰ ਹੈ ਇਸ ਬੱਚੇ ਦੀ, ਰੁਬੇਨ ਦੀ, ਉਹ ਇਸ ਹਾਦਸੇ ਦੇ ਵਿੱਚ ਸਰਵਾਈਵ ਕਰ ਗਈ ਹੈ। ਸੋ ਇਸ ਤੋਂ ਬਾਅਦ ਜਿਹੜਾ ਭਾਰਤੀ ਭਾਈਚਾਰਾ ਉੱਥੇ ਇਹਨਾਂ ਇਲਾਕਿਆਂ ਦੇ ਵਿੱਚ ਵਸਦਾ, ਜਿਨ੍ਹਾਂ ਦੇ ਨਾਲ ਇਹਨਾਂ ਦਾ ਸਹਿਚਾਰ ਸੀ, ਬੈਠਣ ਉੱਠਣ ਸੀ, ਉਹਨਾਂ ਦੇ ਵਿੱਚ ਬੜੀ ਸਦਮੇ ਦੀ ਲਹਿਰ ਆ, ਬੜੀ ਸੋਗ ਦੀ ਲਹਿਰ ਦੌੜ ਗਈ ਆ। ਸੋ ਜਿਹੜਾ ਇਹ ਹਾਦਸਾ ਵਾਪਰਿਆ, ਇਹ ਇੱਕ ਇੰਟਰਸੈਕਸ਼ਨ ਹੈ ਜਿੱਥੇ ਇਹਨਾਂ ਦੀ ਕਾਰ ਜਿਹੜੀ ਆ ਉਹ ਜਾ ਟਕਰਾਈ ਸੀਗੀ ਤੇ ਉਸ ਤੋਂ ਬਾਅਦ ਤਿੰਨੇ ਜਾਣੇ ਜਿਹੜੇ ਇਸ ਪਰਿਵਾਰ ਦੇ, ਇਸ ਪਰਿਵਾਰ ਦਾ ਇੱਕ 3 ਸਾਲਾ ਬੱਚਾ ਰੁਬੇਨ ਤੇ ਉਹਦੇ ਨਾਲ ਸਪਨਾ ਨਿਊਪਾਨੇ ਤੇ ਕ੍ਰਿਸ਼ਨਾ ਹਰੀ ਭੰਡਾਰੀ ਜਿਹੜੇ ਆ ਉਹ ਥਾਏਂ ਆਪਣੀ ਜਾਨ ਜਿਹੜੀ ਹੈ ਦਮ ਤੋੜ ਦਿੰਦੇ ਆ ਤੇ ਇਹਨਾਂ ਦੀ ਜਿਹੜੀ ਦਾਦੀ ਆ ਉਹ ਇਸ ਮਾਮਲੇ ਦੇ ਵਿੱਚ ਸਰਵਾਈਵ ਕਰ ਜਾਂਦੀ ਆ।